ਸਵਾਗਤ। ਤੁਸੀਂ ਟਿਊਨ ਕੀਤਾ ਹੋਇਆ Kaler Amrit ਚੈਨਲ ਤੇ ਮੈਂ ਤੁਹਾਡੀ ਆਪਣੀ ਅੰਮ੍ਰਿਤਪਾਲ ਕਲੇਰ। ਅੱਜ ਤੁਹਾਡੇ ਲਈ ਆਪਾਂ ਪੇਸ਼ ਕਰ ਰਹੇ ਹਾਂ ਪੰਜਾਬੀ ਸਾਹਿਤ ਦੀ ਪ੍ਰਸਿੱਧ ਹਸਤੀ ਸ਼੍ਰੀ ਸ਼ਿਵਚਰਨ ਜੱਗੀ ਕੁੱਸਾ ਦੀ ਲਿਖੀ ਹੋਈ ਕਹਾਣੀ ਕਾਲੀ ਬੋਲੀ ਰਾਤ। ਉਹ ਅਜੇ ਬੱਚੀ ਸੀ, ਇੱਕ ਮਾਸੂਮ ਬੱਚੀ ਜਿਸ ਦਾ ਨਾਂ ਭੋਲੀ ਸੀ। ਉਹ ਆਪਣੇ ਨਾਂ ਵਾਂਗ ਸੱਚ ਹੀ ਭੋਲੀ ਸੀ। ਇੱਕ ਪੁੰਗਰਦਾ ਫੁੱਲ ਸੀ। ਉਹ ਫੁੱਲ ਜੋ ਇੱਕ ਧੂੜ ਭਰੇ ਬਾਗ ਵਿੱਚ ਆਪਣੇ ਜੀਵਨ ਨਾਲ ਜੱਦੋ-ਜਹਿਦ ਕਰ ਰਿਹਾ ਸੀ। ਉਸ ਦਾ ਜਨਮ ਇੱਕ ਹਨੇਰ ਭਰੀ ਜ਼ਿੰਦਗੀ ਵਾਲੇ ਗਰੀਬ ਕਿਸਾਨ ਬਾਪ ਦੇ ਘਰ ਹੋਇਆ ਸੀ। ਅੱਜ ਉਹ ਪੰਜ ਸਾਲਾਂ ਦੀ ਸੀ। ਮਾਂ ਬਿਮਾਰ ਹੋਣ ਕਰਕੇ ਉਸ ਨੂੰ ਆਪਣੀ ਮਾਂ ਦਾ ਦੁੱਧ ਵੀ ਨਸੀਬ ਨਹੀਂ ਸੀ ਹੋਇਆ। ਵਿਚਾਰੀ ਸਿਰਫ ਬੱਕਰੀ ਦੇ ਜਾਂ ਗਾਂ ਦੇ ਦੁੱਧ ਤੇ ਪਲੀ ਸੀ। ਉਸ ਨੂੰ ਆਪਣੀ ਮਾਂ ਜੋ ਮੰਜੇ ਤੇ ਬੈਠੀ ਸੀ ਨੂੰ ਚਾਹ ਬਣਾ ਕੇ ਦੇਣ ਦੀ ਸੂਹ ਸੀ, ਦਵਾਈ ਲੈਣ ਵਾਸਤੇ ਪਾਣੀ ਲਿਆ ਕੇ ਦੇਣ ਦਾ ਪਤਾ ਸੀ, ਪਰ ਮਾਂ ਦੀ ਬਿਮਾਰੀ ਬਾਰੇ ਕੋਈ ਗਿਆਨ ਨਹੀਂ ਸੀ। ਕਦੇ-ਕਦੇ ਉਹ ਬੁੜੀਆਂ ਤੋਂ ਸੁਣ ਜ਼ਰੂਰ ਲੈਂਦੀ ਸੀ ਕਿ ਉਸ ਦੀ ਮਾਂ ਨੂੰ ਉਸ ਦੇ ਜਨਮ ਤੋਂ ਬਾਅਦ ਕੈਂਸਰ ਹੋ ਗਿਆ ਸੀ, ਪਰ ਉਸ ਨੂੰ ਕੋਈ ਖਾਸ ਸਮਝ ਨਾ ਪੈਂਦੀ। ਜਦੋਂ ਭੋਲੀ ਦਾ ਬਾਪ ਸਰਦਾਰਾ ਸਿੰਘ ਖੇਤ ਉੱਠ ਜਾਂਦਾ ਤਾਂ ਭੋਲੀ ਦੀ ਬਿਮਾਰ ਮਾਂ ਮਹਿੰਦਰ ਕੌਰ ਭੋਲੀ ਨੂੰ ਗਲ ਲਾ ਕੇ ਰੋਣ ਲੱਗ ਜਾਂਦੀ ਅਤੇ ਕਹਿੰਦੀ, ਮੈਥੋਂ ਬਾਅਦ ਤੈਨੂੰ ਕੌਣ ਗਲ ਨਾਲ ਲਾਊ ਧੀਏ? ਮਹਿੰਦਰ ਕੌਰ ਵੈਰਾਗ ਵਿੱਚ ਡੁਸਕਦੀ, ਪਰ ਬਚਪਨ ਮੱਤ ਵਾਲੀ ਭੋਲੀ ਮਾਂ ਨੂੰ ਪੁੱਛਦੀ, ਬੇਬੇ ਤੂੰ ਰੋਨੀ ਕਾਹਤੋਂ ਐ? ਤਾਂ ਉਹ ਫਿਰ ਰੋ ਕੇ ਜਵਾਬ ਦਿੰਦੀ, ਮੈਂ ਆਪਦੇ ਕਰਮਾਂ ਨੂੰ ਰੋਨੀ ਐ ਧੀਏ। ਤੇ ਧੀ ਨੂੰ ਹਰ ਵਾਰ ਇਸ ਤਰ੍ਹਾਂ ਵੈਰਾਗ ਨਾਲ ਹੌਂਕੇ ਭਰ ਭਰ ਪਿਆਰ ਕਰਦੀ, ਜਿਸ ਤਰ੍ਹਾਂ ਉਹ ਆਪਣੇ ਹਰ ਸਾਹ ਨੂੰ ਆਖਰੀ ਸਾਹ ਸਮਝਦੀ ਹੋਵੇ, ਜਿਸ ਤਰ੍ਹਾਂ ਉਸ ਨੂੰ ਆਪਣੇ ਕਿਸੇ ਸਾਹ ਤੇ ਇਤਬਾਰ ਹੀ ਨਾ ਹੋਵੇ। ਸਾਹ ਦਾ ਕੀ ਭਰੋਸਾ, ਆਇਆ ਨਾ ਆਇਆ। ਮਾਂ, ਪਾਣੀ ਦੇਵਾਂ? ਦੁਪਹਿਰੋਂ ਬਾਅਦ ਸੁੱਤੀ ਉੱਠੀ ਮਾਸੂਮ ਭੋਲੀ ਨੇ ਪੁੱਛਿਆ। ਕਿੰਨਾ ਖਿਆਲ ਰੱਖਦੀ ਸੀ ਉਹ ਆਪਣੀ ਮਾਂ ਦਾ। ਦੇ ਦੇ ਪੁੱਤ। ਭੋਲੀ ਦੀ ਮਾਸੂਮ ਆਵਾਜ਼, ਮਾਸੂਮ ਸ਼ਕਲ, ਮਾਸੂਮ ਸੁਭਾਅ ਤੇ ਮਾਂ ਨੂੰ ਤਰਸ ਜਿਹਾ ਆਇਆ। ਉਸ ਅੰਦਰ ਝੋਕਾ ਜਿਹਾ ਫਿਰ ਗਿਆ ਅਤੇ ਮਾਂ ਦਾ ਬੇਵਸਾ ਹੁਬਕੀ ਰੋਣ ਨਿਕਲ ਗਿਆ। ਮਾਂ ਨੂੰ ਆਪਣੀ ਜ਼ਿੰਦਗੀ ਤੇ ਇਤਨਾ ਕ੍ਰੋਧ ਆਇਆ ਕਿ ਉਹ ਖੁਦਕੁਸ਼ੀ ਕਰ ਲਵੇ। ਕੀ ਅਰਥ ਸੀ ਉਸ ਦੀ ਜ਼ਿੰਦਗੀ, ਜਿਹੜਾ ਆਪਣੀ ਫੁੱਲ ਵਰਗੀ ਧੀ ਨੂੰ ਖਿੜਾ ਪਰਚਾ ਨਹੀਂ ਸਕਦੀ ਸੀ, ਉਸ ਦੇ ਚਾਅ ਮਲਾਰ ਪੂਰੇ ਨਹੀਂ ਸੀ ਕਰ ਸਕਦੀ।
ਮਾਂ, ਲੈ ਪਾਣੀ, ਭੋਲੀ ਨੇ ਕਿਹਾ। ਮਾਂ ਨੇ ਪਾਣੀ ਫੜ ਲਿਆ, ਦਵਾਈ ਲੈ ਲਈ। ਲੈ ਪੁੱਤ, ਗਿਲਾਸ ਰੱਖ ਦੇ, ਮਾਂ ਨੇ ਕਿਹਾ। ਭੋਲੀ ਨੇ ਫੜ ਕੇ ਗਿਲਾਸ ਹੇਠਾਂ ਰੱਖ ਦਿੱਤਾ। ਮਾਂ, ਮੈਂ ਭੱਠੀ ਤੇ ਖੇਡ ਆਵਾਂ? ਜਾ ਪੁੱਤ, ਖੇਡ ਆ। ਉਹ ਚਲੀ ਗਈ। ਖੇਡਦੇ ਬੱਚਿਆਂ ਨਾਲ ਖੇਡ ਲੱਗ ਗਈ। ਲੈ ਕੁੜੇ, ਕੀ ਵਿਚਾਰੀ ਦੀ ਉਮਰ ਐ। ਭੱਠੀ ਤੇ ਦਾਣੇ ਭੁਨਾ ਰਹੀ ਇੱਕ ਬੁੱਢੀ ਨੇ ਭੋਲੀ ਵੱਲ ਤਰਸ ਭਰੀਆਂ ਨਜ਼ਰਾਂ ਨਾਲ ਤੱਕ ਕੇ ਕਿਹਾ। ਰੋਇਆ ਕਰੂਗੀ ਵਿਚਾਰੀ ਮਾਂ ਨੂੰ, ਦੂਜੀ ਬੋਲੀ। ਭੋਲੀ ਨੂੰ ਚਾਹੇ ਪੂਰੀ ਸਮਝ ਨਹੀਂ ਆਈ ਸੀ, ਪਰ ਬੁੜੀਆਂ ਦੀਆਂ ਗੱਲਾਂ ਉਸ ਨੂੰ ਚੰਗੀਆਂ ਵੀ ਨਹੀਂ ਲੱਗੀਆਂ ਸਨ। ਉਹ ਖੇਡਣਾ ਵਿੱਚੇ ਹੀ ਛੱਡ ਘਰੇ ਆ ਗਈ। ਬਿਨਾਂ ਕੁਝ ਖਾਧੇ ਪੀਤੇ ਮੰਜੇ ਤੇ ਪਈ ਮਾਂ ਨਾਲ ਜੱਫੀ ਪਾ ਕੇ ਪੈ ਗਈ। ਪਤਾ ਨਹੀਂ ਕਿਉਂ ਅੱਜ ਮਾਂ ਉਸ ਨੂੰ ਕੁਝ ਜ਼ਿਆਦਾ ਹੀ ਪਿਆਰੀ ਪਿਆਰੀ ਜਿਹੀ ਲੱਗੀ ਸੀ। ਮਾਂ ਦੇ ਸਰੀਰ 'ਚੋਂ ਆਉਂਦੀ ਬਦਬੂ ਉਸ ਨੂੰ ਪਤਾ ਨਹੀਂ ਕਿਉਂ ਚੰਗੀ ਚੰਗੀ ਲੱਗੀ ਸੀ। ਪਤਾ ਨਹੀਂ ਕਿਉਂ ਅੱਜ ਉਸ ਦਾ ਮਾਂ ਨਾਲੋਂ ਉੱਠਣ ਨੂੰ ਦਿਲ ਨਹੀਂ ਸੀ ਕਰਦਾ। ਪਤਾ ਨਹੀਂ ਕਿਉਂ ਅੱਜ ਉਸ ਨੂੰ ਮਾਂ ਦਾ ਬਹੁਤਾ ਹੀ ਮੋਹ ਜਿਹਾ ਆ ਰਿਹਾ ਸੀ। ਪਤਾ ਨਹੀਂ ਕਿਉਂ ਅੱਜ ਮਾਂ ਦਾ ਚਿਹਰਾ ਦੇਖ ਕੇ ਉਸ ਨੂੰ ਰੋਣ ਜਿਹਾ ਆ ਰਿਹਾ ਸੀ। ਖੇਤੋਂ ਬਾਪੂ ਬਲਦ ਲੈ ਕੇ ਆ ਗਿਆ। ਬਾਪੂ ਕੋਲ ਸਿਰਫ ਇੱਕ ਕਿੱਲਾ ਜ਼ਮੀਨ ਅਤੇ ਇੱਕ ਹੀ ਬਲਦ ਸੀ, ਜਿਸ ਨਾਲ ਉਹ ਖੇਤੀ ਕਰਦਾ ਸੀ। ਛਿਮਾਹੀ ਖਾਣ ਜੋਗੇ ਦਾਣੇ ਮਸਾਂ ਹੀ ਘਰ ਆਉਂਦੇ ਸਨ। ਓਏ ਪੁੱਤ ਭੋਲਿਆ, ਤੂੰ ਸ਼ੇਰਾ ਮੇਰੇ ਆਸਤੇ ਅੱਜ ਚਾਹ ਨਹੀਂ ਬਣਾ ਕੇ ਰੱਖੀ ਓਏ? ਬਾਪੂ ਦੇ ਬੋਲਾਂ ਵਿੱਚ ਲਾਡ ਸੀ, ਪਿਆਰ ਸੀ। ਬਾਪੂ, ਅੱਜ ਮੇਰਾ ਬੇਬੇ ਨਾਲੋਂ ਉੱਠਣ ਨੂੰ ਜੀ ਨਹੀਂ ਕਰਦਾ, ਅੱਜ ਤੂੰ ਆਪ ਹੀ ਬਣਾ ਲੈ। ਭੋਲੀ ਨਾਲ ਦੀ ਨਾਲ ਰੋ ਪਈ। ਪਤਾ ਨਹੀਂ ਬਾਪੂ ਕੀ ਸੋਚ ਕੇ ਚੁੱਪ ਹੋ ਗਿਆ ਸੀ। ਉਸਨੇ ਚੁੱਲ੍ਹੇ ਵਿੱਚ ਛਟੀਆਂ ਡਾਹ ਕੇ ਆਪ ਹੀ ਚਾਹ ਧਰ ਲਈ। ਭੋਲੀ ਸਾਰੀ ਰਾਤ ਮਾਂ ਨਾਲ ਪਈ ਰਹੀ। ਜਦੋਂ ਉਸ ਦੀ ਜਾਗ ਖੁੱਲ੍ਹਦੀ ਤਾਂ ਉਹ ਮਾਂ ਨੂੰ ਘੁੱਟ ਕੇ ਜੱਫੀ ਪਾਉਂਦੀ ਅਤੇ ਮਾਂ ਦਾ ਮੂੰਹ ਚੁੰਮਦੀ। ਪਤਾ ਨਹੀਂ ਕਿਉਂ ਅੱਜ ਉਸ ਦਾ ਜੀਅ ਜਿਹਾ ਹੀ ਨਹੀਂ ਰੱਜਦਾ ਸੀ। ਜਦੋਂ ਭੋਲੀ ਦੀ ਸਵੇਰੇ ਅੱਖ ਖੁੱਲ੍ਹੀ ਤਾਂ ਮਾਂ ਮੰਜੇ ਤੇ ਨਹੀਂ ਸੀ। ਵਿਹੜੇ ਵਿੱਚ ਪਿੰਡ ਦੀਆਂ ਚਾਰ ਕੁ ਬੁੜੀਆਂ ਹੀ ਬੈਠੀਆਂ ਗੱਲਾਂ ਕਰ ਰਹੀਆਂ ਸਨ। ਭੋਲੀ ਦਾ ਦਿਲ ਧੜਕਿਆ। ਉਹ ਬੇਬੇ ਕਹਿ ਕੇ ਮੰਜੇ ਤੋਂ ਭਮੱਤਰ ਕੇ ਉੱਠੀ ਸੀ। ਪੈ ਜਾ ਡੱਡੇ, ਪੈ ਜਾ। ਇੱਕ ਬੁੱਢੀ ਨੇ ਉਸ ਨੂੰ ਵਿਰਾਉਣ ਦੀ ਕੋਸ਼ਿਸ਼ ਕੀਤੀ। ਮੇਰੀ ਬੇਬੇ ਕਿੱਥੇ ਐ? ਹਸਪਤਾਲ ਐ ਪੁੱਤ। ਰਾਤ ਤਾਂ ਘਰੇ ਸੀ। ਤੜਕਿਓਂ ਤਿੰਨ ਵਜੇ ਲੈ ਕੇ ਗਏ ਆ ਕੁੜੇ। ਮੈਨੂੰ ਦੱਸਿਆ ਕਿਉਂ ਨਹੀਂ? ਤੂੰ ਪੁੱਤ ਸੁੱਤੀ ਪਈ ਸੀ। ਮੇਰਾ ਬਾਪੂ ਕਿੱਥੇ ਐ?
ਉਹ ਵੀ ਨਾਲ ਹੀ ਗਿਆ। ਮੈਂ ਵੀ ਜਾਊਂਗੀ। ਤੇ ਉਹ ਮੰਜੇ ਤੋਂ ਪਾਗਲਾਂ ਵਾਂਗ ਉੱਠ ਕੇ ਭੱਜ ਤੁਰੀ। ਬੁੜੀਆਂ ਨੇ ਫੜ ਕੇ ਮਸਾਂ ਹੀ ਰੋਕੀ। ਉਹ ਬੁੜੀਆਂ ਨੂੰ ਗਾਲ੍ਹਾਂ ਕੱਢਦੀ ਰਹੀ। ਅਖੀਰ ਬੇਵੱਸ ਹੋ ਕੇ ਰੋਣ ਲੱਗ ਪਈ। ਦੁਪਹਿਰੋਂ ਬਾਅਦ ਬਾਪੂ ਪਹੁੰਚ ਗਿਆ। ਉਦਾਸੀ ਅਤੇ ਦੁੱਖ ਦੀ ਸਿੱਕਰੀ ਉਸ ਦੇ ਚਿਹਰੇ ਤੋਂ ਸਾਫ਼ ਜ਼ਾਹਰ ਕਰਦੀ ਸੀ ਕਿ ਕੋਈ ਬੁਰੀ ਖ਼ਬਰ ਸੀ। ਭੋਲੀ ਡੜਿਆ ਕੇ ਬਾਪੂ ਦੀ ਬੁੱਕਲ ਵਿੱਚ ਵੜ ਗਈ। ਬਾਪੂ ਵੀ ਕੁੜੀ ਦੇ ਦੁੱਖ ਨੂੰ ਸਮਝਦਾ ਸੀ। ਕਿਉਂ ਸਰਦਾਰਾ ਸਿਆਂ, ਕੀ ਹਾਲ ਹੈ ਹੁਣ ਮਹਿੰਦਰ ਕੌਰ ਦਾ ਪੁੱਤ? ਅੰਬੋ ਨੇ ਪੁੱਛਿਆ। ਉਹ ਬੜੀ ਹੀ ਹਮਦਰਦ ਬੁੜੀ ਜਾਪਦੀ ਸੀ। ਡਾਕਟਰ ਪੈਸੇ ਭਾਲਦੇ ਆ ਤਾਈ। ਕਹਿਰਾਂ ਦੀ ਮਜਬੂਰੀ ਵਿੱਚ ਉਸਨੇ ਸਿਰ ਫੇਰਿਆ। ਸਰਦਾਰਾ ਸਿਆਂ, ਬੰਦਾ ਲੱਖੀਂ ਨਾ ਹਜ਼ਾਰੀਂ, ਪੈਸਾ ਤਾਂ ਕੋੜਿਆ ਵੇ ਹੱਥਾਂ ਦੀ ਮੈਲ ਐ, ਜਦੋਂ ਮਰਜ਼ੀ ਐ ਕਮਾ ਲਈਏ, ਪਰ ਬੰਦਾ ਨਹੀਂ ਮਿਲਦਾ ਭਾਈ। ਚੱਲ ਮੇਰੇ ਨਾਲ ਤੁਰ, ਬੋਲ ਕਿੰਨੇ ਪੈਸੇ ਚਾਹੀਦੇ ਐ? ਫੋਟ ਚੰਦਰਾ। ਸਿਰਫ ਇੰਨੀ ਕੁ ਗੱਲ ਪਿੱਛੇ ਮੂੰਹ ਢਿੱਲਾ ਜਿਹਾ ਕਰੀ ਫਿਰਦਾ ਵੇ, ਜਾ ਪਰੇ, ਆ ਤੁਰ ਮੇਰੇ ਨਾਲ। ਅੰਬੋ ਸਰਦਾਰੇ ਨੂੰ ਖਿੱਚ ਕੇ ਆਪ ਦੇ ਘਰ ਲੈ ਗਈ। ਬਰਾਂਡੇ ਵਿੱਚ ਮੰਜਾ ਡਾਹ ਦਿੱਤਾ ਅਤੇ ਆਪ ਆਪਦੇ ਵੱਡੇ ਮੁੰਡੇ ਸੌਦਾਗਰ ਸਿੰਘ ਕੋਲੇ ਅੰਦਰ ਚਲੀ ਗਈ। ਪੰਦਰਾਂ ਕੁ ਮਿੰਟ ਬਾਅਦ ਹੀ ਉਸਨੇ ਸਰਦਾਰੇ ਨੂੰ ਅੰਦਰ ਆਵਾਜ਼ ਮਾਰ ਲਈ। ਸਰਦਾਰਾ ਅੰਦਰ ਚਲਿਆ ਗਿਆ। ਬੋਲ ਸਰਦਾਰਾ ਸਿਆਂ, ਕਿੰਨੇ ਪੈਸੇ ਦਿਆਂ? ਅੰਬੋ ਦੇ ਵੱਡੇ ਮੁੰਡੇ ਸੌਦਾਗਰ ਨੇ ਖੁੱਲ੍ਹ ਦਿਲੀ ਵਿਖਾਈ। ਦੋ ਕੁ ਹਜ਼ਾਰ ਤਾਂ ਚਾਹੀਦਾ ਹੀ ਹੈ ਬਾਈ। ਤੂੰ ਦੋ ਤਾਂ ਕੀ, ਤਿੰਨ ਹਜ਼ਾਰ ਲੈ ਲੈ ਕਮਲਾ, ਬੰਦਾ ਬੰਦੇ ਦੀ ਦਾਰੂ ਐ, ਆਹ ਫੜ ਤਿੰਨ ਹਜ਼ਾਰ। ਉਹ ਪੈਸੇ ਦਿੰਦਾ ਬੋਲਿਆ। ਤੇ ਨਾਲੇ ਜੇ ਆਪਾਂ ਦੂਜਾ ਵਿਹਾਰ ਜਿਹਾ ਕਰ ਲੈਂਦੇ ਤਾਂ ਸਿਆਣਿਆਂ ਦੇ ਆਖਣ ਵਾਂਗੂ ਕੰਮ ਪੱਕਾ ਜਿਹਾ ਹੋ ਜਾਂਦਾ। ਕਹਿ ਕੇ ਅੰਬੋ ਨੇ ਸਰਦਾਰੇ ਦਾ ਚਿਹਰਾ ਨਿਰਖਿਆ। ਕਿਹੜਾ ਵਿਹਾਰ ਤਾਈ? ਸਰਦਾਰਾ ਹੈਰਾਨ ਸੀ। ਉਸ ਗੱਲ ਦੇ ਆਖਣ ਵਾਂਗੂ ਡੁੱਬੜਾ ਨਾਂ ਨਹੀਂ ਆਉਂਦਾ ਸਰਦਾਰਾ ਸਿਆ ਪੁੱਤ, ਹਿੱਕ ਤੇ ਧਰ ਕੇ ਤਾਂ ਪੁੱਤ ਕਿਸੇ ਨੇ ਕੁਛ ਨਹੀਂ ਲੈ ਜਾਣਾ ਹੁੰਦਾ, ਪਰ ਜੇ ਤੂੰ ਕਿੱਲੇ ਤੇ ਅੰਗੂਠਾ ਲਾ ਕੇ ਗਹਿਣੇ ਕਰਨ ਦਾ ਵਿਹਾਰ ਜਿਹਾ ਕਰ ਦੇਵੇਂ ਤਾਂ। ਸਰਦਾਰਾ ਖਾਮੋਸ਼ ਹੋ ਗਿਆ। ਕਮਲਿਆ ਪੁੱਤਾ, ਜੇ ਮਹਿੰਦਰ ਕੌਰ ਠੀਕ ਹੋ ਗਈ, ਤੈਨੂੰ ਤਾਂ ਸਾਰੇ ਕਿੱਲੇ ਵਿੱਚੇ ਹੀ ਆ ਗਏ। ਨਾਲੇ ਇਹ ਰਕਮ ਤਾਰ ਕੇ ਤੂੰ ਆਪਦਾ ਕਿੱਲਾ ਜਦੋਂ ਮਰਜ਼ੀ ਲੈ, ਦੁੱਧ ਵਰਗਾ ਲੈ ਲਵੀਂ। ਸਿਰੇ ਦੀ ਗੱਲ ਕਰਕੇ ਅੰਬੋ ਨੇ ਉਸ ਨੂੰ ਚਿੱਤ ਕਰ ਦਿੱਤਾ। ਸਰਦਾਰਾ ਕਰ ਵੀ ਕੀ ਸਕਦਾ ਸੀ? ਦੋ ਪੁੜਾਂ ਸੰਨ ਜਾਨ ਸੀ। ਅਖੀਰ ਮਜਬੂਰ ਹੋ ਕੇ ਉਸ ਨੂੰ ਪਰਨੋਟ ਤੇ ਅੰਗੂਠਾ ਲਾਉਣਾ ਪਿਆ ਅਤੇ ਰਕਮ ਲੈ ਕੇ ਹਸਪਤਾਲ ਚਲਿਆ ਗਿਆ। ਉਹ ਸਾਹ ਜਿਵੇਂ ਵਰੋਲਦਾ ਫਿਰਦਾ ਸੀ। ਅੰਬੋ ਲੋਕਾਂ ਵਿੱਚ ਹਿੱਕ ਠੋਕਦੀ ਫਿਰਦੀ ਸੀ, ਅਖੇ ਜੇ ਬੰਦਾ ਬੰਦੇ ਦੇ ਭੀੜ ਪੈਣ ਤੇ ਕੰਮ ਨਾ ਆਇਆ ਤਾਂ ਫਿੱਟੇ ਮੂੰਹ ਜੰਮਣ ਦੇ। ਪਰ ਕਿੱਲੇ ਵਾਲੀ ਵਿਚਲੀ ਗੱਲ ਦਾ ਕਿਸੇ ਨੂੰ ਵੀ ਨਹੀਂ ਪਤਾ ਸੀ। ਅਗਲੇ ਦਿਨ ਸਰਦਾਰਾ ਹਸਪਤਾਲੋਂ ਫਿਰ ਵਾਪਸ ਆ ਗਿਆ। ਭੋਲੀ ਬਾਪੂ ਨਾਲ ਹਸਪਤਾਲ ਜਾਣ ਦੀ ਜਿੱਦ ਕਰ ਰਹੀ ਸੀ।
ਪੁੱਤ, ਮੈਨੂੰ ਅੰਬੋ ਤਾਈ ਦੇ ਘਰ ਹੋ ਆਉਣ ਦੇ, ਫਿਰ ਆਪਾਂ ਚੱਲਦੇ ਆਂ। ਤੇ ਉਹ ਅੰਬੋ ਤਾਈ ਦੇ ਘਰੇ ਚਲਿਆ ਗਿਆ। ਅੰਬੋ ਮੰਜੇ ਤੇ ਬੈਠੀ ਮਾਲਾ ਫੇਰ ਰਹੀ ਸੀ। ਦੂਰੋਂ ਸਰਦਾਰੇ ਨੂੰ ਦੇਖ ਕੇ ਉਹ ਉੱਚੀ ਉੱਚੀ ਬੋਲਣ ਲੱਗ ਪਈ, ਹੇ ਮਹਾਰਾਜ, ਸਾਰੇ ਸੰਸਾਰ ਨੂੰ ਹੀ ਤੰਦਰੁਸਤੀ ਦੇਈਂ। ਮਚਲੀ ਹੋ ਕੇ ਉਸਨੇ ਅੱਖਾਂ ਮੀਟ ਲਈਆਂ ਸਨ। ਤਾਈ, ਮੱਥਾ ਟੇਕਦਾ? ਸਰਦਾਰਾ ਅੰਬੋ ਦੀ ਪੈਂਦ ਬੈਠ ਗਿਆ। ਆ ਪੁੱਤ ਸਰਦਾਰਿਆ, ਮਹਾਰਾਜ ਭਾਗ ਲਾਵੇ, ਰਾਜੀ ਖੁਸ਼ੀ ਰੱਖੇ ਤੇ ਆਪਣਾ ਦੇ ਗੱਲ ਮਹਿੰਦਰ ਕੌਰ ਦੀ। ਖਚਰੀ ਬੁੜੀ ਨੇ ਗਰਾਰੀ ਵਿੱਚ ਗਰਾਰੀ ਫਸਾ ਲਈ। ਉਹ ਕੁਤਰੇ ਵਾਲੀ ਮਸ਼ੀਨ ਵਾਂਗ ਸ਼ੁਰੂ ਹੋ ਗਈ ਸੀ। ਅਜੇ ਤਾਂ ਮਾੜਾ ਹੀ ਹਾਲ ਹੈ ਤਾਈ। ਹੇ ਵਾਹਿਗੁਰੂ, ਤੂੰ ਬੰਦਿਆਂ ਨੂੰ ਇੰਨੀਆਂ ਤਕਲੀਫਾਂ ਕਿਉਂ ਦਿੰਨਾ? ਅੰਬੋ ਨੇ ਰੱਬ ਵੱਲ ਨੂੰ ਗੱਲ ਉਗੀਸ ਲਿਆ। ਤਾਈ, ਡਾਕਦਾਰ ਥੋੜ੍ਹੇ ਜਿਹੇ ਪੈਸੇ ਹੋਰ ਮੰਗਦਾ। ਜਕਦੇ ਜਕਦੇ ਸਰਦਾਰੇ ਨੇ ਕਹਿ ਹੀ ਦਿੱਤਾ। ਫੇਰ ਕੀ ਹੋ ਗਿਆ ਸ਼ੇਰਾ, ਮੈਂ ਦੇਗਾ ਬੈਠੀ, ਤੈਨੂੰ ਚਿੰਤਾ ਕਾਹਦੀ? ਜਸਮੇਲ ਕੁਰੇ, ਚਾਹ ਧਰ ਪੁੱਤ, ਜਾ ਵੇ ਮਿਲਟੂ, ਆਪਦੇ ਪਿਓ ਨੂੰ ਸੱਦ ਕੇ ਲਿਆ। ਅੰਬੋ ਨੇ ਇੱਕੋ ਸਾਹ ਕਈ ਹੁਕਮ ਚਾੜ੍ਹ ਦਿੱਤੇ। ਅੰਬੋ ਦੀ ਨੂੰਹ ਜਸਮੇਲ ਕੌਰ ਚਾਹ ਬਣਾ ਕੇ ਰੱਖ ਗਈ। ਬਾਹਰੋਂ ਸੌਦਾਗਰ ਵੀ ਆ ਗਿਆ। ਆਪਣੇ ਸਰਦਾਰਾ ਸਿਉਂ ਨੂੰ ਥੋੜ੍ਹੇ ਜਿਹੇ ਪੈਸਿਆਂ ਦੀ ਹੋਰ ਲੋੜ ਸੀ। ਚਾਹ ਦੇ ਸੁੜਾਕੇ ਮਾਰਦੀ ਬੁੜੀ ਤਿਰਛੀ ਝਾਕ ਰਹੀ ਸੀ। ਫਿਰ ਕੀ ਹੋ ਗਿਆ? ਇਹਦਾ ਆਪਦਾ ਘਰ ਹੈ, ਗੁਆਂਢ ਮੱਥੇ, ਕਿੰਨੇ ਕੁ ਲੋੜੀਦੇ ਐ? ਸੌਦਾਗਰ ਨੇ ਫੋਕੀ ਅਪਣੱਤ ਜ਼ਾਹਰ ਕੀਤੀ। ਹਜ਼ਾਰ ਕੁ ਦੀ ਲੋੜ ਸੀ ਬਾਈ। ਮਿਲ ਜੂਗਾ, ਫਿਕਰ ਕਿਉਂ ਕਰਦਾ? ਅੰਬੋ ਬੋਲੀ। ਪਰ ਤਾਈ, ਹੁਣ ਤਾਂ ਮੇਰੇ ਕੋਲੇ ਕੁਛ ਗਹਿਣੇ ਧਰਨ ਨੂੰ ਵੀ ਨਹੀਂ ਰਹਿ ਗਿਆ। ਸਰਦਾਰੇ ਦੀ ਆਵਾਜ਼ ਵਿੱਚ ਹੰਝੂ ਬੋਲੇ। ਕਮਲਿਆ, ਤੈਨੂੰ ਗਹਿਣੇ ਕਰਨ ਨੂੰ ਕਹਿੰਦਾ ਕੌਣ ਐ? ਤੇ ਉਹ ਆਪਣਾ ਸਾਵਾ ਬਲਦ ਵੇਚਤਾ? ਸੌਦਾਗਰ ਨੇ ਪੈਂਦੀ ਸੱਟੇ ਦੱਲਿਆਂ ਵਾਲਾ ਦਾਅ ਸੁੱਟਿਆ ਤੇ ਸਰਦਾਰੇ ਦਾ ਮੂੰਹ ਸਿਉਂਤਾ ਗਿਆ। ਉਹ ਸੋਚ ਰਿਹਾ ਸੀ ਕਿ ਮਾਂ ਪੁੱਤ ਰਲ ਕੇ ਮੇਰੀ ਮਜਬੂਰੀ ਦਾ ਫਾਇਦਾ ਉਠਾ ਰਹੇ ਸਨ। ਕਮਲਿਆ, ਜਦੋਂ ਖੂਹੀ ਵੇਚਤਾ ਤੇ ਫਿਰ ਕੱਲੀ ਗਾਂਧਲ ਦਾ ਕੀ ਕੰਮ? ਮੇਰਾ ਮਤਲਬ ਜਦੋਂ ਖੇਤ ਹੀ ਗਹਿਣੇ ਕਰਤਾ, ਫਿਰ ਬਲਦ ਦੀ ਕੀ ਜ਼ਰੂਰਤ? ਨਾਲੇ ਮਾੜੇ ਕਰਮਾਂ ਵਾਲਿਆ, ਤੇਰੇ ਤਾਂ ਕੋਈ ਪੁੱਤ ਵੀ ਹੈ ਨਹੀਂ ਜਿਹਨੂੰ ਸੀਰੀ ਰਲਾ ਦੇਵੇਂਗਾ। ਅੰਬੋ ਦੀ ਵਕਾਲਤ ਪਾਸ ਕੀਤੀ ਲੱਗਦੀ ਸੀ। ਉਸ ਦੀਆਂ ਗੱਲਾਂ ਨੇ ਸਰਦਾਰੇ ਦੇ ਦਿਲ ਤੇ ਜ਼ਖ਼ਮ ਜ਼ਰੂਰ ਕੀਤੇ ਸਨ, ਪਰ ਮਜਬੂਰੀ ਮਾਰਿਆ ਉਹ ਚੁੱਪ ਸੀ। ਉਸ ਨੇ ਸਾਰਾ ਕੁਝ ਸਹਿਣ ਕਰ ਲਿਆ। ਸੌਦਾਗਰ ਨੇ ਜੇਬ ਵਿੱਚੋਂ ਸੌ-ਸੌ ਦੇ ਦਸ ਨੋਟ ਕੱਢ ਕੇ ਸਰਦਾਰੇ ਨੂੰ ਫੜਾ ਦਿੱਤੇ ਅਤੇ ਸਰਦਾਰਾ ਚਲਿਆ ਗਿਆ। ਸ਼ਾਮ ਨੂੰ ਹੀ ਅੰਬੋ ਸਰਦਾਰੇ ਦਾ ਬਲਦ ਖੋਲ੍ਹ ਲਿਆਈ। ਜਦੋਂ ਲੋਕਾਂ ਨੇ ਬਲਦ ਖੋਲ੍ਹ ਕੇ ਲਿਜਾਣ ਦਾ ਕਾਰਨ ਪੁੱਛਿਆ ਤਾਂ ਅੰਬੋ ਨੇ ਬੜੀ ਆਫਰ ਕੇ ਉੱਤਰ ਦਿੱਤਾ, ਗਊ ਦਾ ਜਾਇਆ ਖੁਰਨੀ ਤੇ ਖੜ੍ਹਾ ਭੁੱਖਾ ਤਿਹਾਇਆ ਮਰੀ ਜਾਂਦਾ ਹੈ। ਜੇ ਬੇਕਿਰਕ ਲੋਕਾਂ ਨੂੰ ਨਹੀਂ ਤਰਸ ਤਾਂ ਸਾਨੂੰ ਤਾਂ ਆਉਂਦਾ ਹੈ।
ਜੇ ਇੱਥੇ ਸਾਡੇ ਚਾਰ ਦਿਨ ਪੱਠੇ ਖਾ ਲੂ ਤਾਂ ਸਾਡਾ ਕੀ ਥੁੜ ਜੂ? ਹਰ ਕੋਈ ਆਪਦੀ ਕਿਸਮਤ ਖਾਂਦਾ ਭਾਈ। ਪਰ ਅੰਦਰਲੀ ਗੱਲ ਦਾ ਫਿਰ ਨਾ ਕਿਸੇ ਨੂੰ ਪਤਾ ਲੱਗਿਆ। ਅੰਬੋ ਗੱਲਾਂ ਦੀਆਂ ਬੱਤੀਆਂ ਵੱਟਦੀ ਫਿਰਦੀ ਸੀ। ਅਗਲੇ ਦਿਨ ਹੀ ਡਾਕਟਰ ਨੇ ਦੋ ਹਜ਼ਾਰ ਰੁਪਏ ਦਾ ਹੋਰ ਸਵਾਲ ਪਾ ਦਿੱਤਾ। ਇਸਕੇ ਟੀਕੇ ਹਮੇਂ ਚੰਡੀਗੜ੍ਹ ਸੇ ਮੰਗਵਾਨੇ ਪੜੇਂਗੇ। ਸਰਦਾਰਾ ਤਾਂ ਜਿਵੇਂ ਧਰਤੀ ਵਿੱਚ ਹੀ ਗਰਕ ਗਿਆ ਸੀ। ਪਹਾੜ ਜਿੱਡਾ ਸਵਾਲ, ਦੋ ਹਜ਼ਾਰ ਰੁਪਈਆ। ਪਰ ਮਹਿੰਦਰ ਕੌਰ ਦੀ ਜਾਨ ਉਹ ਆਪਣੀ ਜਾਨ ਵੇਚ ਕੇ ਵੀ ਬਚਾਉਣੀ ਚਾਹੁੰਦਾ ਸੀ। ਉਹ ਡਿੱਗਦਾ ਢਹਿੰਦਾ ਪਿੰਡ ਪਹੁੰਚਿਆ। ਅੰਬੋ ਕੋਲ ਜੋ ਕਿੱਲਾ ਗਹਿਣੇ ਸੀ, ਉਹ ਦੋ ਹਜ਼ਾਰ ਵਿੱਚ ਬੈਅ ਕਰ ਦਿੱਤਾ। ਸ਼ਾਮ ਨੂੰ ਜਦ ਸਰਦਾਰੇ ਨੇ ਦੋ ਹਜ਼ਾਰ ਰੁਪਏ ਡਾਕਟਰ ਅੱਗੇ ਰੱਖੇ ਤਾਂ ਡਾਕਟਰ ਰੁਪਏ ਜੇਬ ਵਿੱਚ ਪਾਉਂਦਾ ਬੋਲਿਆ, ਟੀਕੇ ਹਮਨੇ ਚੰਡੀਗੜ੍ਹ ਸੇ ਮੰਗਵਾ ਕਰ ਲਗਾਏ ਥੇ, ਲੇਕਿਨ बीमारी ਕੰਟਰੋਲ ਸੇ ਬਾਹਰ ਹੋ ਚੁੱਕੀ ਥੀ। ਮੁਝੇ ਅਫਸੋਸ ਹੈ ਕਿ ਮੈਂ ਆਪਕੀ ਬੀਵੀ ਕੋ ਬਚਾ ਨਹੀਂ ਸਕਾ। ਤੇ ਡਾਕਟਰ ਚਲਿਆ ਗਿਆ। ਸਰਦਾਰੇ ਅੰਦਰੋਂ ਕੀਰਨਾ ਨਿਕਲਣ ਲੱਗਿਆ ਸੀ, ਪਰ ਬਾਹਰ ਬੈਂਚ 'ਤੇ ਬੈਠੀ ਭੋਲੀ ਦੇ ਖਿਆਲ ਨੇ ਉਸ ਦੀ ਭੁੱਬ ਗਲ ਵਿੱਚ ਹੀ ਘੁੱਟ ਦਿੱਤੀ। ਉਹ ਬਾਹਰ ਬੈਂਚ 'ਤੇ ਬੇਖਬਰ ਬੈਠੀ ਲੱਤਾਂ ਹਿਲਾ ਰਹੀ ਸੀ। ਇੱਕ ਭੋਲੀ ਤੋਂ ਬਿਨਾਂ ਸਾਰੇ ਪਿੰਡ ਨੂੰ ਪਤਾ ਲੱਗ ਗਿਆ ਸੀ ਕਿ ਮਹਿੰਦਰ ਕੌਰ ਚੱਲ ਵਸੀ ਸੀ। ਪਤਾ ਲੱਗਦੇ ਹੀ ਸੌਦਾਗਰ ਆਪਣਾ ਟਰੈਕਟਰ ਅਤੇ ਟਰਾਲੀ ਲੈ ਕੇ ਹਸਪਤਾਲ ਪਹੁੰਚਿਆ। ਪੋਸਟਮਾਰਟਮ ਤੋਂ ਬਾਅਦ ਪਾੜੀ ਝੀੜੀ ਲਾਸ਼ ਮੰਜੇ ਉੱਤੇ ਪਾ ਟਰਾਲੀ ਵਿੱਚ ਰੱਖ ਦਿੱਤੀ। ਚੱਲ ਬਈ ਪੁੱਤ ਭੋਲਿਆ, ਬੈਠ ਟਰੈਕਟਰ 'ਤੇ, ਪਿੰਡ ਚੱਲੀਏ, ਸਰਦਾਰੇ ਨੇ ਭੋਲੀ ਨੂੰ ਕਿਹਾ। ਤੇ ਬੇਬੇ? ਭੋਲੀ ਨੇ ਪੁੱਛਿਆ। ਉਹ ਵੀ ਨਾਲ ਹੀ ਚੱਲੂਗੀ ਪੁੱਤ, ਭਰਿਆ ਗਲਾ ਸਾਫ਼ ਕਰਕੇ ਸਰਦਾਰੇ ਨੇ ਕਿਹਾ। ਉਸ ਦੀ ਕਮਜ਼ੋਰ ਛਾਤੀ ਅੰਦਰ ਸਾਹ ਖੜਕ ਜਿਹੇ ਰਹੇ ਸਨ। ਬਾਪੂ, ਬੇਬੇ ਕਿੱਥੇ ਐ? ਭੋਲੀ ਨੇ ਬਾਪੂ ਦਾ ਪਜਾਮਾ ਫੜ ਕੇ ਪੁੱਛਿਆ। ਆਹ ਸੀ ਟਰਾਲੀ 'ਚ ਮੰਜੇ ਤੇ ਪਈ। ਮੈਂ ਤਾਂ ਬੇਬੇ ਨਾਲ ਪੈ ਕੇ ਜਾਊਂਗੀ ਬਾਪੂ, ਭੋਲੀ ਨੇ ਕਿਹਾ ਤਾਂ ਸਰਦਾਰੇ ਦਾ ਕਾਲਜਾ ਭਰਾੜ ਹੋ ਗਿਆ ਅਤੇ ਅੱਖਾਂ 'ਚੋਂ ਬੇਮੌਕਾ ਹੜ੍ਹ ਤੁਰ ਪਿਆ। ਉਹ ਮੂੰਹ ਹਨੇਰੇ ਵਿੱਚ ਖੜ੍ਹਾ ਧਰਾਲੀ ਵਗਦੇ ਹੰਝੂ ਪੂੰਝ ਰਿਹਾ ਸੀ। ਬਾਪੂ, ਮੈਂ ਤਾਂ ਬੇਬੇ ਨਾਲ ਪੈ ਕੇ ਜਾਊਂਗੀ, ਭੋਲੀ ਨੇ ਜਿੱਦ ਫੜ ਲਈ। ਉਸ ਮਾਸੂਮ ਨੂੰ ਕੀ ਪਤਾ ਸੀ ਕਿ ਮਾਂ ਦੀ ਠੰਡੀ ਛਾਂ ਤਾਂ ਸਿਰ ਤੋਂ ਉੱਡ ਗਈ ਸੀ। ਨਹੀਂ ਪੁੱਤ, ਡਾਕਟਰ ਨੇ ਕਿਹਾ ਤੇਰੀ ਬੇਬੇ ਮਸਾਂ ਸੁੱਤੀ ਐ, ਜਗਾਉਣੀ ਨਹੀਂ। ਤੂੰ ਘਰੇ ਜਾ ਕੇ ਆਪਦੀ ਬੇਬੇ ਨਾਲ ਪੈ ਜੀਂ। ਬਹੁਤ ਸਿਆਣਾ ਪੁੱਤ ਐ ਮੈਂ, ਬਾਪੂ ਨੇ ਸਮਝਾਇਆ। ਉਹ ਬਰਾਬਰ ਅੱਖਾਂ ਤੇ ਨੱਕ ਪੂੰਝ ਰਿਹਾ ਸੀ। ਚੰਗਾ, ਭੋਲੀ ਸਹਿਮਤ ਹੋ ਗਈ। ਮਹਿੰਦਰ ਕੌਰ ਦੀ ਲਾਸ਼ ਸਮੇਤ ਸਾਰੇ ਪਿੰਡ ਪਹੁੰਚ ਗਏ। ਹਨੇਰਾ ਕਾਫੀ ਹੋ ਚੁੱਕਾ ਸੀ। ਲਾਸ਼ ਵਾਲਾ ਮੰਜਾ ਟਰਾਲੀ 'ਚੋਂ ਉਤਾਰਿਆ ਗਿਆ। ਆਂਢ ਗੁਆਂਢ ਦੀਆਂ ਬੁੜੀਆਂ ਨੇ ਰੋਣਾ ਸ਼ੁਰੂ ਕਰ ਦਿੱਤਾ। ਅੰਬੋ ਬੁੜੀ ਵੀ ਪੱਟਾਂ 'ਤੇ ਹੱਥ ਮਾਰਦੀ ਹਿੱਕ ਪਿੱਟਦੀ ਆ ਗਈ।
ਅੰਬੋ, ਤੂੰ ਕਾਹਤੋਂ ਰੋਨੀ ਐ? ਭੋਲੀ ਨੇ ਪੁੱਛਿਆ। ਭੋਲੀ ਪੁੱਤ, ਤੇਰੀ ਬੇਬੇ ਮਰ ਗਈ। ਤੇ ਭੋਲੀ ਬੇਬੇ ਬੇਬੇ ਕਰਦੀ ਮਾਂ ਦੀ ਲਾਸ਼ ਤੇ ਡਿੱਗ ਪਈ। ਹੁਣ ਉਸ ਨੂੰ ਸਾਰੀ ਕਹਾਣੀ ਦੀ ਸਮਝ ਆ ਗਈ ਸੀ। ਅਗਲੇ ਦਿਨ ਸੰਸਕਾਰ ਕੀਤਾ ਗਿਆ। ਕਾਫੀ ਦਿਨ ਬੀਤੇ। ਅੰਬੋ ਨੇ ਫਿਰ ਸਰਦਾਰੇ ਦੇ ਘਰ ਗੇੜਾ ਮਾਰਿਆ। ਸਰਦਾਰਿਆ ਪੁੱਤ, ਰੱਬ ਦਾ ਕਰਿਆ ਕਰਾਇਆ ਕੌਣ ਮੋੜ ਸਕਦਾ? ਰੱਬ ਦਾ ਭਾਣਾ ਮੰਨ, ਸਬਰ ਕਰ ਪੁੱਤ। ਹੁਣ ਤਾਂ ਜੱਗ ਤੇ ਜੀਅ ਨਹੀਂ ਲੱਗਦਾ ਤਾਈ, ਬਸ ਜੇ ਜਿਉਣਾ ਤਾਂ ਸਿਰਫ ਭੋਲੀ ਖਾਤਰ। ਉਹ ਉੱਚੀ ਉੱਚੀ ਰੋ ਪਿਆ। ਦਿਲ ਉਸ ਦਾ ਲਹੂ ਲੁਹਾਨ ਸੀ। ਤੂੰ ਦਿਲ ਨਾ ਸਿੱਟ ਸਰਦਾਰਿਆ, ਤੂੰ ਇਉਂ ਕਰਿਆ ਕਰ, ਰੋਟੀ ਉਧਰ ਆਪਣੇ ਵੱਲ ਹੀ ਖਾ ਲਿਆ ਕਰ, ਨਾਲ ਹੀ ਭੋਲੀ ਨੂੰ ਲੈ ਆਇਆ ਕਰ, ਤੁਹਾਡਾ ਦਿਲ ਲੱਗ ਜੂ। ਭੋਲੀ ਬਹੂਆਂ ਨਾਲ ਚੱਕਣ ਧਰਨ ਕਰਵਾ ਦਿਆ ਕਰੂ ਤੇ ਤੂੰ ਪਸ਼ੂਆਂ ਨੂੰ ਪਾਣੀ ਧਾਣੀ ਪੱਠੇ ਪਾ ਦਿਆ ਕਰੀਂ। ਤੇ ਅੰਬੋ ਚਲੀ ਗਈ। ਸਿਰਫ ਰੋਟੀ ਖਾਤਰ ਸਰਦਾਰੇ ਨੂੰ ਸੀਰੀਆਂ ਵਾਂਗ ਕੰਮ ਕਰਨਾ ਪੈਂਦਾ, ਪਰ ਪਤਾ ਨਹੀਂ ਕਿਉਂ ਉਸ ਤੋਂ ਝੇਪ ਨਹੀਂ ਚੁੱਕੀ ਜਾਂਦੀ ਸੀ। ਭੋਲੀ ਵਿਚਾਰੀ ਸਵੇਰ ਤੋਂ ਲੈ ਕੇ ਅੱਧੀ ਰਾਤ ਤੱਕ ਸਾਰੇ ਪਰਿਵਾਰ ਦੇ ਕੱਪੜੇ ਧੋਂਦੀ, ਭਾਂਡੇ ਮਾਂਜਦੀ, ਜਵਾਕ ਖਿਡਾਉਂਦੀ, ਪਰ ਫਿਰ ਵੀ ਅੰਬੋ ਤੇ ਉਸ ਦੀਆਂ ਨੂੰਹਾਂ ਉਸ ਨੂੰ ਝਿੜਕਦੀਆਂ ਰਹਿੰਦੀਆਂ, ਕਦੇ-ਕਦੇ ਕੁੱਟਦੀਆਂ ਵੀ। ਭੋਲੀ ਨੂੰ ਆਪਣਾ ਜੀਵਨ ਕਾਲੀ ਬੋਲੀ ਰਾਤ ਵਰਗਾ ਲੱਗਦਾ, ਜਿਸ ਵਿੱਚ ਉਸ ਨੂੰ ਹੱਥ ਮਾਰਿਆਂ ਵੀ ਕੁਝ ਨਹੀਂ ਦਿਸਦਾ ਸੀ।